ਅਗਰ ਅਸੀਂ ਧਰਮ ਅਸਥਾਨ ਦੀ ਗੱਲ ਕਰੀਏ ਜਾਂ ਧਰਮਾਂ ਦੀ ਗੱਲ ਕਰੀਏ ਜਿਨ੍ਹਾਂ ਵਿੱਚ ਦਾਰੂ ਜਾਂ ਇੱਕ ਸ਼ਰਾਬ ਨੂੰ ਮਾੜਾ ਗਿਣਿਆ ਜਾਂਦਾ ਹੈ, ਇੱਥੇ ਇੱਕ ਇੱਦਾਂ ਦਾ ਧਰਮ ਵੀ ਹੈਗਾ ਔਰ ਇੱਕ ਇੱਦਾਂ ਦਾ ਸਥਾਨ ਹੈਗਾ ਕਪੂਰਥਲਾ, ਡਿਸਟ੍ਰਿਕਟ ਕਪੂਰਥਲਾ ਔਰ ਉਹਦੇ ਲਾਗੇ ਪੈਂਦਾ ਇੱਕ ਕਾਲੇ ਸੰਘਿਆ ਪਿੰਡ ਦੇ ਵਿੱਚ, ਜਿੱਥੇ ਇੱਕ ਸਥਾਨ ਬਾਬਾ ਕਾਹਨ ਦਾਸ ਜੀ ਦਾ, ਜਿੱਥੇ ਕਿ ਉੱਥੇ ਦਾ ਇਤਿਹਾਸ ਹੈਗਾ ਕਿ ਬਾਬਾ ਜੀ ਦੇ ਦਰ ਦੇ ਉੱਪਰ, ਬਾਬਾ ਜੀ ਦੇ ਸਥਾਨ ਦੇ ਉੱਪਰ ਪ੍ਰਸ਼ਾਦ ਦੇ ਰੂਪ ਵਿੱਚ ਜੋ ਦਾਰੂ ਦਾ ਸੇਵਨ ਹੁੰਦਾ ਹੈ, ਦਾਰੂ ਚੜਾਈ ਜਾਂਦੀ ਹੈ ਲੋਕਾਂ ਦੀ ਸ਼ਰਧਾ ਦੇ ਮੁਤਾਬਕ। ਜਿਸ ਤਰੀਕੇ ਲੋਕਾਂ ਦੀ ਸ਼ਰਧਾ, ਉਸੇ ਤਰੀਕੇ ਨਾਲ ਲੋਕ ਇਸ ਸਥਾਨ ਦੇ ਉੱਪਰ ਦਾਰੂ ਲੈ ਕੇ ਆਉਂਦੇ ਨੇ ਔਰ ਲੱਖਾਂ ਦੀ ਤਾਦਾਦ ਵਿੱਚ ਇੱਥੇ ਦਾਰੂ ਚੜਾਈ ਜਾਂਦੀ ਹੈ ਬਾਬਾ ਜੀ ਦੇ ਪ੍ਰਸ਼ਾਦ ਦੇ ਰੂਪ ਵਿੱਚ, ਜੋ ਸ਼ਰਧਾ ਦੇ ਮੁਤਾਬਕ ਲੋਕਾਂ ਦੇ ਉਹ ਜੋ ਦਿਖਾਇਆ ਜਾਂਦਾ ਹੈ। ਅਸੀਂ ਅਸਥਾਨ ਦੇ ਅੰਦਰ ਜਾਂਦੇ ਹਾਂ, ਬਾਬਾ ਜੀ ਦੇ ਦਿਖਾਉਂਦੇ ਹਾਂ ਤੁਹਾਨੂੰ ਜੋ ਅਸੀਂ ਲੈ ਕੇ ਆਏ ਕਾਲੇ ਸੰਘਿਆ ਦੇ ਵਿੱਚ ਬਾਬਾ ਕਾਹਨ ਦਾਸ ਜੀ ਦੇ ਸਥਾਨ ਦੇ ਉੱਪਰ, ਉੱਥੇ ਤੁਹਾਨੂੰ ਦਿਖਾਉਂਦੇ ਕਿ ਅੰਦਰ ਕੀ ਕੁਛ ਹੈ। ਬਾਬਾ ਜੀ ਦੇ ਸਥਾਨ ਦੇ ਅੰਦਰ ਜੋ ਸਾਹਮਣੇ ਤੁਸੀਂ ਦੇਖ ਸਕਦੇ ਹੋ, ਬਾਬਾ ਜੀ ਦਾ ਮੰਦਿਰ ਦਿਖਾਈ ਦੇ ਰਿਹਾ ਆਪਾਂ ਨੂੰ, ਬਾਬਾ ਕਾਹਨ ਦਾਸ ਜੀ ਦਾ ਮੰਦਿਰ, ਜਿੱਥੇ ਕਿ ਬਾਬਾ ਜੀ ਨੇ ਬੈਠ ਕੇ ਭਗਤੀ ਕੀਤੀ ਸੀਗੀ। ਔਰ ਇੱਥੇ ਦੇ ਦੱਸਣ ਦੇ ਮੁਤਾਬਕ ਇੱਕ ਬਾਬਾ ਜੀ ਦਾ ਹੋਰ ਸਥਾਨ ਹੈਗਾ, ਜਿੱਥੇ ਕਿ ਬਾਬਾ ਜੀ ਪਹਿਲਾਂ ਆਪ ਬੈਠਦੇ ਹੁੰਦੇ ਸੀਗੇ। ਇੱਥੇ ਜੋ ਵੀ ਸ਼ਰਧਾ ਦੇ ਮੁਤਾਬਕ ਲੋਕ ਆਉਂਦੇ ਨੇ ਔਰ ਦਾਰੂ ਜਾਂ ਆਪਾਂ ਸ਼ਰਾਬ ਕਹਿ ਸਕਦੇ ਹੈਗੇ ਹਾਂ, ਜਾਂ ਉਹਨੂੰ ਇਸੇ ਪ੍ਰਸ਼ਾਦ ਦੇ ਰੂਪ ਵਿੱਚ ਚੜਾਇਆ ਜਾਂਦਾ ਵਾ। ਅਸੀਂ ਅੱਗੇ ਚੱਲਦੇ ਹੈਗੇ ਹਾਂ, ਦੱਸਦੇ ਹੈਗੇ ਹਾਂ ਤੁਹਾਨੂੰ ਕਿ ਬਾਬਾ ਜੀ ਦਾ ਇਤਿਹਾਸ ਕੀ ਸੀਗਾ। ਬਾਬਾ ਜੀ ਨਾਲ ਜੋ ਪੁਜਾਰੀ ਅੰਦਰ ਬੈਠੇ ਆ, ਉਹਨਾਂ ਨਾਲ ਅਸੀਂ ਮਿਲਦੇ ਹਾਂ ਔਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਿਲਕੁਲ ਬਾਬਾ ਜੀ ਦੇ ਸਥਾਨ ਦੇ ਨੇੜੇ ਖੜੇ ਆ। ਇੱਧਰ ਬਾਬਾ ਜੀ ਦੀ ਜੋ ਪ੍ਰਤਿਮਾ ਬਣਾਈ ਗਈ ਹੈ, ਮੂਰਤੀ ਬਣੀ ਹੋਈ ਹੈ ਬਾਬਾ ਕਾਹਨ ਦਾਸ ਜੀ ਦੀ, ਉਹਦੇ ਵੱਲ ਤੁਸੀਂ, ਮੈਂ ਇਸ਼ਾਰਾ ਕਰਦਾ, ਉਹਨਾਂ ਨੂੰ ਦਿਖਾਇਆ ਜਾਵੇ। ਇਹ ਜੋ ਪ੍ਰਤਿਮਾ ਤੁਸੀਂ ਦੇਖ ਸਕਦੇ ਹੋ, ਇਹ ਬਾਬਾ ਜੀ ਦੇ ਸਾਰੇ ਇੱਥੇ ਜੋ ਵੀ ਸਮਾਨ ਪਿਆ ਹੈਗਾ ਵਾ, ਉਹ ਬਾਬਾ ਜੀ ਦੇ ਆਪਣੇ ਚਰਨ ਛੋਹ ਜਾਂ ਆਪਾਂ ਹੱਥਾਂ ਦੇ ਜੋ ਬਾਬਾ ਜੀ ਵਰਤਦੇ ਸੀਗੇ, ਉਹ ਸਾਰਾ ਸਮਾਨ ਇਹ ਦੇਖਣ ਨੂੰ ਪੁਰਾਣਾ ਹੀ ਲੱਗ ਰਿਹਾ ਹੈਗਾ ਵਾ। ਔਰ ਇਹ ਬਾਬਾ ਜੀ ਦੀ ਪ੍ਰਤਿਮਾ ਆਪ ਜੋ ਤੁਸੀਂ ਦੇਖ ਰਹੇ ਆ, ਮੂਰਤੀ ਜੋ ਸਥਾਪਿਤ ਕੀਤੀ ਗਈ ਹੈ, ਬਾਬਾ ਜੀ ਦੀ ਆਪ ਦੀ ਖੁਦ ਦੀ ਪ੍ਰਤਿਮਾ ਹੈਗੀ ਹੈ। ਔਰ ਅੰਦਰ ਅਸੀਂ ਚੱਲਦੇ ਹਾਂ, ਅੰਦਰ ਦੇਖਦੇ ਹਾਂ। ਇਹ ਬਾਬਾ ਜੀ ਦਾ ਸਥਾਨ ਤੁਸੀਂ ਅੰਦਰ ਤੋਂ ਦੇਖ ਸਕਦੇ ਆ ਸਾਰੇ ਅੰਦਰ, ਜਿੱਥੇ ਵੀ ਬਾਬਾ ਜੀ ਦੀ ਪ੍ਰਤਿਮਾ ਪਈ ਹੈਗੀ ਆ, ਸਾਰੇ ਹੀ ਕਿਸਮ ਦੇ ਜੋ ਇੱਥੇ ਪ੍ਰਸ਼ਾਦ ਦੇ ਰੂਪ ਵਿੱਚ ਦਾਰੂ ਚੜ੍ਹਦੀ ਹੈ, ਉਹ ਤੁਸੀਂ ਦੇਖ ਸਕਦੇ ਹੈਗੇ। ਔਰ ਪ੍ਰਸ਼ਾਦ ਦੇ ਤੌਰ ਤੇ ਇੱਥੇ ਫੁੱਲੀਆਂ ਪਤਾਸਿਆਂ ਦਾ ਵੀ ਪ੍ਰਸ਼ਾਦ ਦਿੱਤਾ ਜਾਂਦਾ ਹੈਗਾ। ਤੇ ਬਾਬਾ ਜੀ ਦੇ ਸੇਵਕ ਬੈਠੇ ਹੋਏ ਆ, ਇਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਪੁੱਛਾਂਗੇ ਬਾਬਾ ਜੀ ਬਾਰੇ ਕਿੰਨੇ ਕੁ ਚਿਰ ਤੋਂ ਇੱਥੇ ਸੇਵਾ ਕਰਦੇ ਹੋ। ਜੈ ਬਾਬਾ ਜੀ। ਕਿੰਨੇ ਕੁ ਚਿਰ ਤੋਂ ਸੇਵਾ ਤੁਸੀਂ ਕਰ ਰਹੇ ਹੋ ਇੱਥੇ ਸਥਾਨ ਦੇ ਉੱਪਰ? 20 ਸਾਲ ਤੋਂ ਤੁਸੀਂ ਸੇਵਾ ਕਰ ਰਹੇ ਹੋ। ਅੱਛਾ, ਬਾਬਾ ਜੀ ਬਾਰੇ ਤੁਸੀਂ ਕਿੰਨੇ ਕੁ ਚਮਤਕਾਰ ਦੇਖੇ ਆਪਣੀ ਲਾਈਫ ਦੇ ਵਿੱਚ? ਜਿੰਨੇ ਚਿਰ ਤੋਂ ਤੁਸੀਂ ਇੱਥੇ ਸੇਵਾ ਕਰਦੇ ਹੋ, ਬਾਬਾ ਜੀ ਦਾ ਕੋਈ ਐਸਾ ਚਮਤਕਾਰ ਜਿਹੜਾ ਤੁਸੀਂ ਦੱਸਣਾ ਚਾਹੁੰਦੇ ਹੋ?
ਬਾਬਾ ਜੀ ਦਾ ਪ੍ਰਸਾਦ ਆ ਚੜ੍ਹਦਾ ਇੱਥੇ। ਉਹ ਜਿਹੜੀ ਵੀ ਸੁੱਖਣਾ ਸੁੱਖਦੇ ਆ, ਪੂਰੀ ਹੁੰਦੀ ਆ ਤਾਂ ਪ੍ਰਸਾਦ ਲੈ ਕੇ ਆਉਂਦੇ ਲੋਕ।
ਇਹ ਕਿੱਥੋਂ ਕਿੱਥੋਂ ਦੁਨੀਆ ਤੁਸੀਂ ਅੱਜ ਤੱਕ ਦੇਖਿਆ ਵੀ ਕਿੱਥੋਂ ਕਿੱਥੋਂ ਤੱਕ ਆਉਂਦੇ ਆ?
ਬਾਹਰੋਂ ਵੀ ਆਉਂਦੇ ਆ।
ਲੋਕੀ ਬਾਹਰ ਤੋਂ ਵੀ ਆਉਂਦੇ ਆ?
ਬਾਹਰਲੇ ਮੁਲਕਾਂ 'ਚੋਂ ਆਉਂਦੇ ਪ੍ਰਸਾਦ ਲੈ ਕੇ।
ਅੱਛਾ ਜੀ।
Canada, America, England, USA, ਛੋਟੇ ਮੁਲਕਾਂ 'ਚੋਂ ਵੀ ਆਉਂਦੇ ਆ।
ਠੀਕ ਹੈ।
ਡੇਲੀ ਚੜ੍ਹਦਾ ਤੇ ਪ੍ਰਸਾਦ।
ਤੇ ਇੱਥੇ ਮੱਸਿਆ ਦਾ ਦਿਹਾੜਾ ਵੀ ਮਨਾਇਆ ਜਾਂਦਾ ਹੈ।
ਹਾਂਜੀ, ਮੱਸਿਆ।
ਮੱਸਿਆ ਦੇ ਉੱਪਰ ਆ ਕੇ ਕਿੰਨੀ ਕੁ ਸੰਗਤ ਇੱਥੇ ਆ ਕੇ ਦਰਸ਼ਨ ਕਰਦੀ ਬਾਬਾ ਜੀ ਦੇ?
ਕਾਫੀ ਹੋ ਜਾਂਦੀ ਸੰਗਤ ਇੱਥੇ। ਸੰਗਤ ਦਾ ਸਾਰੇ ਇੱਧਰ ਬਾਹਰ ਵੀ। ਤੇ ਮੱਸਿਆ ਦਾ ਪ੍ਰਸਾਦ ਆਉਂਦਾ ਜ਼ਿਆਦਾ, ਅੱਗੋਂ ਪਿੱਛੋਂ ਦਾ ਥੋੜ੍ਹਾ ਹੀ ਆਉਂਦਾ।
ਲੋਕਾਂ ਦੀ ਜਿੱਦਾਂ ਜਿੱਦਾਂ ਮਨੋਕਾਮਨਾ ਪੂਰੀਆਂ ਹੁੰਦੀਆਂ, ਉਸ ਤਰੀਕੇ ਨਾਲ ਉਹ ਇੱਥੇ ਪ੍ਰਸ਼ਾਦ ਚੜ੍ਹਾਉਂਦੇ ਆ।
ਜਿੱਦਾਂ ਵੀ ਕਿਸੇ ਦੀ ਮਨੋਕਾਮਨਾ ਪੂਰੀ ਹੋਈ ਆ, ਉੱਦਾਂ ਪ੍ਰਸਾਦ ਲੈ ਕੇ ਆਉਂਦੇ ਲੋਕੀ ਇੱਥੇ। ਕੋਈ ਬਾਹਰੋਂ ਲਿਆ ਕੇ ਆਉਂਦਾ, ਕੋਈ ਇੱਧਰੋਂ। 16-10 ਪੇਟੀਆਂ, 20-20 ਪੇਟੀਆਂ, 100-100 ਪੇਟੀ ਵੀ ਆ ਜਾਂਦੀ ਆ। ਰੱਬ ਦੀ ਕਿਰਪਾ ਹੁੰਦੀ ਹੈ ਇੱਥੇ, ਜਿਹੜੀ ਵੀ ਸੁੱਖ ਸੁੱਖ ਲਓ ਇੱਥੇ ਪੂਰੀ ਹੁੰਦੀ ਹੈ। ਦੁੱਧ ਪੁੱਤ ਮਿਲਦੇ ਆ, ਜੋੜੀਆਂ ਬਣਦੀਆਂ, ਉਹ ਵੀ ਮੱਥਾ ਟੇਕਣ ਆਉਂਦੇ ਆ ਜੋੜੀਆਂ।
ਠੀਕ ਹੈ, ਜਿਸ ਤਰ੍ਹਾਂ ਕਿ ਬਾਬਾ ਜੀ ਦੇ ਸੇਵਕਾਂ ਨੇ ਸਾਨੂੰ ਦੱਸਿਆ ਕਿ ਇੱਥੇ ਹਰ ਤਰੀਕੇ ਦੀ ਮਨੋਕਾਮਨਾ ਪੂਰਨ ਹੁੰਦੀ ਹੈ, ਜਿਸ ਤਰੀਕੇ ਦੀ ਕੋਈ ਸੁੱਖ ਸੁੱਖਦਾ ਵਾ, ਉਹ ਸੁੱਖ ਦੇ ਮੁਤਾਬਕ ਜਿੱਦਾਂ ਦਾ ਵੀ ਉਹ ਪ੍ਰਸ਼ਾਦ ਜਿਸ ਪ੍ਰਸ਼ਾਦ ਦੇ ਰੂਪ ਵਿੱਚ ਲੈ ਕੇ ਆਉਂਦੇ ਆ, ਉਹ ਇੱਥੇ ਚੜ੍ਹਾਇਆ ਜਾਂਦਾ ਹੈਗਾ। ਬਾਬਾ ਜੀ ਦੀ ਪੁਰਾਣੀ ਪ੍ਰਤਿਮਾ ਜੋ ਹੈਗੀ ਆ, ਪੁਰਾਣੀ ਤਸਵੀਰ ਅਸੀਂ ਦੇਖ ਸਕਦੇ ਹਾਂ ਸਾਹਮਣੇ ਲੱਗੀ ਹੋਈ ਹੈਗੀ ਆ, ਜਿਸ ਤਰੀਕੇ ਨਾਲ ਬਾਬਾ ਜੀ ਇੱਥੇ ਰਹਿੰਦੇ ਸੀਗੇ ਔਰ ਉਹ ਉਹਨਾਂ ਦੀ ਤਸਵੀਰ ਸਾਹਮਣੇ ਤੁਸੀਂ ਦੇਖ ਸਕਦੇ ਹੋ। ਔਰ ਜੋ ਦਿਖਾਇਆ ਗਿਆ ਉਹਦੇ ਵਿੱਚ ਬੱਕਰੀਆਂ, ਜੋ ਕੁੱਤੇ ਹੈਗੇ ਵਗੈਰਾ ਸਾਰਾ ਬਾਬਾ ਜੀ ਦੇ ਕੋਲ ਹੈਗੇ ਆ ਪ੍ਰਤਿਮਾ ਦੇ ਵਿੱਚ, ਫੋਟੋ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਦੀ ਤਸਵੀਰ ਬਣਾਈ ਹੋਈ ਹੈ ਔਰ ਇਹ ਸਾਰਾ ਪ੍ਰਸ਼ਾਦ ਹੀ ਪ੍ਰਸ਼ਾਦ ਦੇ ਰੂਪ ਵਿੱਚ ਜੋ ਚੜ੍ਹਿਆ ਹੋਇਆ ਹੈਗਾ ਬਾਬਾ ਜੀ ਦੇ। ਔਰ ਬਾਬਾ ਜੀ ਦੀ ਖਾਸ ਜਿਹੜੀ ਸੀਗੀ ਪ੍ਰਸ਼ਾਦ ਦੇ ਰੂਪ ਵਿੱਚ ਦਾਰੂ ਦਾ ਹੀ ਇੱਥੇ ਦਾ ਚੜ੍ਹਾਇਆ ਜਾਂਦਾ ਹੈ। ਅਸੀਂ ਅੱਗੇ ਚੱਲਦੇ ਬਾਹਰ ਪੁੱਛਦੇ ਹਾਂ ਸੰਗਤ ਨੂੰ, ਸੰਗਤ ਨਾਲ ਵੀ ਗੱਲ ਕਰਾਂਗੇ। ਕੀ ਨਾਂ ਵੀਰੇ ਆਪਣਾ?